ਅਗਮ ਅਨੰਤ ਅਨਾਦ ਆਦ ਜਿਸ ਕੋਇ ਨਾ ਜਾਣੈ। ਸਿਵ ਬਿਰੰਚ ਧਰ ਧਿਆਨ, ਨਿਤ ਹੈ ਜਿਸ ਵੇਦ ਬਖਾਣੈ। ਨਿਰੰਕਾਰ ਨਿਰਵੈਰ ਅਵਰ ਨਹੀਂ ਦੂਸਰ ਕੋਈ। ਭੰਜਨ ਗੜਨ ਸਮਰੱਥ ਸਮੱਥ, ਭੰਜਨ ਗੜਨ ਸਮੱਥ, ਤਰਨ ਤਾਰਨ ਪ੍ਰਭ ਸੋਈ। ਨਾਨਾ ਪ੍ਰਕਾਰ ਜਿਨ ਜਗ ਕੀਓ, ਨਾਨਾ ਪ੍ਰਕਾਰ ਜਿਨ ਜਗ ਕੀਓ, ਜਨ ਮਥੁਰਾ ਰਸਨਾ ਰਸੈ। ਸ੍ਰੀ ਸਤਿਨਾਮ ਕਰਤਾ ਪੁਰਖ, ਗੁਰ ਰਾਮਦਾਸ ਚਿਤ ਹੈ ਬਸੈ। ਗੁਰੂ ਸਮਰੱਥ ਗਹਿ ਕਰਿਆ ਧਰੁਵ, ਬੁੱਧ ਸੁਮਤ ਸਮਾਰਨ ਕਉ। ਫੁਨ ਧਰਮ ਧੁਜਾ ਫਹਿਰੰਤ ਸਦਾ, ਅਗ ਪੁੰਜ ਤਰੰਗ ਨਿਵਾਰਨ ਕਉ। ਮਥੁਰਾ ਜਨ ਜਾਨ ਕਹੀ ਜੀਅ ਸਾਚ, ਸੋ ਔਰ ਕਛੂ ਨਾ ਵਿਚਾਰਨ ਕਉ। ਹਰ ਨਾਮ ਬੋਹਿਥ ਵੱਡੋ ਕਲ ਮੈਂ, ਭਵ ਸਾਗਰ ਪਾਰ ਉਤਾਰਨ ਕਉ।
ਬਡਉ ਕਨੌੜਾ ਹੈ। ਹਰ ਨਾਮ ਬੋਹਿਥ ਬਡਉ ਕਲ ਮਹਿ, ਕਲ ਮੈਂ, ਹਰ ਨਾਮ ਬੋਹਿਥ ਬਡਉ ਕਲ ਮੈਂ, ਭਵ ਸਾਗਰ ਪਾਰ ਉਤਾਰਨ ਕਉ।
ਹਰ ਨਾਮ ਬੋਹਿਥ ਬਡਉ ਕਲ ਮੈਂ, ਭਵ ਸਾਗਰ ਪਾਰ ਉਤਾਰਨ ਕਉ। ਸੰਤਤ ਹੀ ਸਤ ਸੰਗਤ ਸੰਗ, ਸੋ ਰੰਗ ਰਤੇ ਜਸ ਗਾਵਤ ਹੈ। ਧਰਮ ਪੰਥ ਧਰਿਓ ਧਰਨੀ ਧਰ ਆਪ, ਰਹੇ ਲਿਵ ਧਾਰ ਨਾ ਧਾਵਤ ਹੈ। ਮਥੁਰਾ ਭਨ ਭਾਗ ਭਲੇ ਉਨ ਕੇ, ਮਨ ਇੱਛਤ ਹੀ ਫਲ ਪਾਵਤ ਹੈ। ਰਵ ਕੇ ਸੁਤ ਕੋ ਤਿਨ ਤਰਾਸ ਕਹਾ, ਜੋ ਚਰਨ ਗੁਰੂ ਚਿਤ ਲਾਵਤ ਹੈ।
ਜੋ ਚਰਨ ਗੁਰੂ ਚਿਤ ਲਾਵਤ ਹੈ। ਆਮ ਤੌਰ ਤੇ ਸਾਡੇ ਪਾਠੀ ਰਾਗੀ ਚਰਨ ਪੜ੍ਹ ਜਾਂਦੇ ਨੇ, ਚਰਨ ਗੁਰੂ। ਰਾਰੇ ਉੱਪਰ ਟਿੱਪੀ ਹੈ ਔਰ ਕਾਵਿ ਦੀ ਚਾਲ ਦੇ ਹਿਸਾਬ ਨਾਲ ਸਤਿਗੁਰਾਂ ਨੇ ਟਿੱਪੀ ਲਗਾਈ ਹੋਈ ਹੈ। ਇਹ ਸ਼ੁੱਧ ਸਵਈਏ ਦੀ ਚਾਲ ਚੱਲ ਰਹੀ ਹੈ। ਸੋ ਇੱਥੇ ਚਰਨ ਬੋਲਣਾ ਹੈ, ਚਰਨ ਨਹੀਂ।
ਨਿਰਮਲ ਨਾਮ ਸੁਧਾ ਪਰਪੂਰਨ, ਸ਼ਬਦ ਤਰੰਗ ਪ੍ਰਗਟਿਤ ਦਿਨ ਆਗਰ। ਗਹਿਰ ਗੰਭੀਰ ਅਥਾਹੁ ਆਤ ਬਡ ਸੁਭਰ, ਸਦਾ ਸਭ ਬਿਧ ਰਤਨਾਗਰ। ਸੰਤ ਮਰਾਲ ਕਰਹਿ ਕੰਤੂਹਲ, ਤੇਨ ਜਮ ਤਰਾਸ ਮਿਟਿਓ ਦੁਖ ਕਾਗਰ। ਕਲ ਜੁਗ ਦੁਰਤ ਦੂਰ ਕਰਬੇ ਕਉ, ਦਰਸ਼ਨ ਗੁਰੂ ਸਗਲ ਸੁਖ ਸਾਗਰ।
ਜਾ ਕਉ ਮਨ ਧਿਆਨ ਧਰੈ ਫਿਰਤ ਸਕਲ ਜੁਗ, ਕਬਹੁ ਕੋਊ ਪਾਵੈ ਆਤਮ ਪ੍ਰਗਾਸ ਕਉ।
ਇਸ ਸ਼ਬਦ ਵਿੱਚ ਵੀ ਕਬਿੱਤ ਦੀ ਚਾਲ ਚੱਲੀ ਹੈ। ਕਬਹੁ ਕ, ਇਉਂ ਸੰਬੰਧਕ ਪਾਠ ਕਰਨਾ ਜੀ।
ਵੇਦ ਬਾਣੀ ਸਹਿਤ ਬਿਰੰਚ ਜਸ ਗਾਵੈ ਜਾ ਕੋ, ਸੇਵ ਮੋਨ ਗਹਿ ਨਾ ਤਜਾਤ ਕਬਿਲਾਸ ਕਉ।
ਕਾਓ, ਕੱਕੇ ਤੇ ਟਿੱਪੀ, ਕਾਓ।
ਵੇਦ ਬਾਣੀ ਸਹਿਤ ਬਿਰੰਚ ਜਸ ਗਾਵੈ ਜਾ ਕੋ, ਸੇਵ ਮੋਨ ਗਹਿ ਨਾ ਤਜਾਤ ਕਬਿਲਾਸ ਕਉ। ਜਾ ਕਉ ਜੋਗੀ ਜਤੀ ਸਿੱਧ ਸਾਧਿਕ ਅਨੇਕ ਤਪ, ਜਟਾ ਜੂਟ ਭੇਖ ਕੀਏ ਫਿਰਤ ਉਦਾਸ ਕਉ। ਸੋ ਤਿਨ ਸਤਿਗੁਰ ਸੁਖ ਭਾਇ ਕਿਰਪਾ ਧਾਰੀ ਜੀਅ, ਨਾਮ ਕੀ ਬਡਾਈ ਦਈ ਗੁਰ ਰਾਮਦਾਸ ਕਉ। ਨਾਮ ਨਿਧਾਨ ਧਿਆਨ ਅੰਤਰਗਤ, ਤੇਜ ਪੁੰਜ ਤਿਹੁ ਲੋਕ ਪ੍ਰਗਾਸੇ। ਨਾਮ ਨਿਧਾਨ ਧਿਆਨ ਅੰਤਰਗਤ, ਤੇਜ ਪੁੰਜ ਤਿਹੁ ਲੋਕ ਪ੍ਰਗਾਸੇ। ਦੇਖਤ ਦਰਸ ਭਟਕ ਭ੍ਰਮ ਭਜਤ, ਦੁਖ ਪਰਹਰ ਸੁਖ ਸਹਿਜ ਬਿਗਾਸੇ। ਸੇਵਕ ਸਿੱਖ ਸਦਾ ਅਤ ਲੁਭਿਤ, ਆਲ ਸਮੂਹ ਜਿਉ ਕੁਸਮ ਸੁਬਾਸੇ।
ਆਲ ਪੋਲਾ ਬੋਲਣਾ, ਆਲ ਸਮੂਹ। ਹਾਂਜੀ।
ਵਿਦਯਮਾਨ ਗੁਰ ਆਪ ਥਪਿਓ ਥਿਰ, ਸਾਚਉ ਤਖਤ ਗੁਰੂ ਰਾਮਦਾਸੈ।
ਵਿਦਯਮਾਨ, ਅੱਧੇ ਯਈਏ ਦੀ ਆਵਾਜ਼ ਹੈ ਦੱਦੇ ਤੋਂ ਬਾਅਦ। ਵਿਦਯਮਾਨ ਗੁਰ ਆਪ ਥੱਪਿਓ ਥਿਰ, ਥੱਪਿਓ ਐੜੇ ਦੀ ਆਵਾਜ਼ ਦੇ ਕੇ। ਵਿਦਯਮਾਨ ਗੁਰ ਆਪ ਥੱਪਿਓ ਥਿਰ, ਸਾਚੋ ਤਖਤ ਗੁਰੂ ਰਾਮਦਾਸੈ।
ਤਾਰਿਓ ਸੰਸਾਰ ਮਾਇਆ ਮਦ ਮੋਹਿਤ, ਅੰਮ੍ਰਿਤ ਨਾਮ ਦਿਓ ਸਮਰੱਥ। ਫੁਨ ਕੀਰਤਵੰਤ ਸਦਾ ਸੁਖ ਸੰਪਤ, ਰਿੱਧ ਅਰ ਸਿੱਧ ਨਾ ਛੋਡੈ ਸਥ। ਦਾਨ ਬਡਉ ਅਤਵੰਤ ਮਹਾਬਲ, ਸੇਵਕ ਦਾਸ ਕਹਿਓ ਇਹੋ ਤਥ। ਤਾਹੇ ਕਹਾ ਪਰਵਾਹ ਕਾਹੂ ਕੀ, ਜਾ ਕੈ ਬਸੀਸ ਧਰਿਓ ਗੁਰ ਹੱਥ। ਤੀਨ ਭਵਨ ਭਰਪੂਰ ਰਹਿਓ ਸੋਈ, ਆਪਨ ਸਰਸ ਕੀਓ ਨਾ ਜਗਤ ਕੋਈ। ਆਪਨ ਆਪ ਆਪ ਹੀ ਉਪਾਇਓ, ਸੁਰ ਨਰ ਅਸੁਰ ਅੰਤ ਨਹੀਂ ਪਾਇਓ। ਪਾਇਓ ਨਹੀਂ ਅੰਤ ਸੁਰੇ ਅਸੁਰ ਹੈ ਨਰ, ਗਣ ਗੰਧਰਬ ਖੋਜੰਤ ਫਿਰੇ। ਅਬਿਨਾਸੀ ਅਚਲ ਅਜੋਨੀ ਸੰਭਉ, ਪੁਰਖੋਤਮ ਅਪਾਰ ਪਰੇ। ਕਰਨ ਕਾਰਨ ਸਮਰੱਥ ਸਦਾ ਸੋਈ, ਸਰਬ ਜੀਅ ਮਨ ਧਿਆਇਓ। ਸ੍ਰੀ ਗੁਰ ਰਾਮਦਾਸ ਜਯੋ ਜੈ ਜਗ ਮਹਿ, ਤੈ ਹਰ ਪਰਮ ਪਦ ਪਾਇਓ। ਸਤਿਗੁਰ ਨਾਨਕ ਭਗਤ ਕਰੀ ਇਕ ਮਨ, ਤਨ ਮਨ ਧਨ ਗੋਬਿੰਦ ਦੀਓ।
ਇਸ ਪੰਕਤੀ ਦਾ ਉਚਾਰਨ ਵੀ ਜਿਹੜੇ ਨੇ ਵਿਰਲੇ ਪਾਠੀ ਸਹੀ ਵਿਸਰਾਮ ਲਗਾਉਂਦੇ ਨੇ। ਆਮ ਤੌਰ ਤੇ ਇਉਂ ਸੁਣੀਦਾ ਕਿ ਸਤਿਗੁਰ ਨਾਨਕ ਭਗਤ ਕਰੀ ਇੱਕ ਮਨ ਤਨ ਮਨ ਧਨ ਗੋਬਿੰਦ ਦੀਓ, ਕੀ ਅਰਥ ਬਣੇਗਾ? ਸੋ ਸਾਧ ਸੰਗਤ ਜੀ, ਵਿਸ਼ਰਾਮ ਆਪ ਜੀ ਨੇ ਸਰਵਣ ਕਰ ਲਿਆ। ਸਤਿਗੁਰ ਨਾਨਕ ਭਗਤ ਕਰੀ ਇੱਕ ਮਨ, ਤਨ ਮਨ ਧਨ ਗੋਬਿੰਦ ਦੀਓ। ਹਾਂਜੀ।
ਅੰਗਦ ਅਨੰਤ ਮੂਰਤ ਨਿਜ ਧਾਰੀ, ਅਗਮ ਗਿਆਨ ਰਸ ਰਸਿਓ ਹੀਓ। ਗੁਰ ਅਮਰਦਾਸ ਕਰਤਾਰ ਕੀਓ ਵਸ, ਵਾਹੁ ਵਾਹੁ ਕਰ ਧਿਆਇਓ। ਸ੍ਰੀ ਗੁਰ ਰਾਮਦਾਸ ਜਯੋ ਜੈ ਜਗ ਮਹਿ, ਤੈ ਹਰ ਪਰਮ ਪਦ ਪਾਇਓ। ਨਾਰਦ ਧਰੂ ਪ੍ਰਹਿਲਾਦ ਸੁਦਾਮਾ, ਪੁੱਬ ਭਗਤ ਹਰ ਕੇ ਜੁਗਣੰ।
ਹਾਂਜੀ, ਪੁੱਬ ਭਗਤ ਹਰ ਕੇ ਜੁਗਣੰ, ਜੁਗਾਂ ਜੁਗਾਂ ਤੋਂ, ਜਿਹੜੇ ਪੂਰਬਲੇ ਭਗਤ ਜੁਗਾਂ ਜੁਗਾਂ ਤੋਂ ਨੇ, ਇਹ ਜੁਗਣੰ ਇਕੱਠਾ ਪਾਠ ਹੈ। ਦੂਸਰੇ ਅਰਥਾਂ ਦੇ ਵਿੱਚ ਪੁੱਬ ਭਗਤ ਹਰ ਕੇ ਜੋ ਗਣੰ, ਜੋ ਗਿਣੇ ਜਾਂਦੇ ਨੇ, ਜੋ ਵਿਚਾਰੇ ਜਾਂਦੇ ਨੇ, ਇਹ ਦੂਸਰੇ ਅਰਥਾਂ ਵਿੱਚ ਹੈ। ਮੁੱਖ ਪਾਠ ਜੁਗਣੰ ਇਕੱਠਾ।
ਨਾਰਦ ਧਰੂ ਪ੍ਰਹਿਲਾਦ ਸੁਦਾਮਾ, ਪੁੱਬ ਭਗਤ ਹਰ ਕੇ ਜੁਗਣੰ। ਅੰਬਰੀਕ ਜੈ ਦੇਵ ਤ੍ਰਿਲੋਚਨ, ਨਾਮਾ ਅਵਰ ਕਬੀਰ ਭਣੰ। ਤਿਨ ਕਉ ਅਵਤਾਰ ਭਇਓ ਕਲ ਭਿੰਤਰ, ਜਸ ਜਗਤਰ ਪਰ ਛਾਇਓ। ਸ੍ਰੀ ਗੁਰ ਰਾਮਦਾਸ ਜਯੋ ਜੈ ਜਗ ਮਹਿ, ਤੈ ਹਰ ਪਰਮ ਪਦ ਪਾਇਓ। ਮਨਸਾ ਕਰ ਸਿਮਰੰਤ ਤੁਜੈ ਨਰ, ਕਾਮ ਕ੍ਰੋਧ ਮਿਟਿਓ ਜੋ ਤਿਣੰ। ਬਾਚਾ ਕਰ ਸਿਮਰੰਤ ਤੁਜੈ, ਤਿਨ ਦੁਖ ਦਰਿਦਰ ਮਿਟਿਓ ਜੋ ਖਿਣੰ। ਕਰਮ ਕਰ ਤੋ ਦਰਸ ਪਰਸ ਪਾਰਸ ਸਰ, ਕਰਮ ਕਰ ਤੋ ਦਰਸ ਪਰਸ ਪਾਰਸ ਸਰ। ਬਲ ਭਟ ਜਸ ਗਾਇਓ। ਸ੍ਰੀ ਗੁਰ ਰਾਮਦਾਸ ਜਯੋ ਜੈ ਜਗ ਮਹਿ, ਤੈ ਹਰ ਪਰਮ ਪਦ ਪਾਇਓ। ਜਿਹ ਸਤਿਗੁਰ ਸਿਮਰੰਤ, ਨੈਣ ਕੇ ਤਿਮਰ ਮਿਟਹਿ ਖਿਨ। ਜਿਹ ਸਤਿਗੁਰ ਸਿਮਰੰਤ।
ਸਿਮਰੰਥ, ਪਹਿਲੀ ਪੰਕਤੀ ਵਿੱਚ ਸਿਮਰੰਤ ਤੱਤੇ ਦੇ ਨਾਲ ਹੈ ਔਰ ਅਗਲੀਆਂ ਪੰਕਤੀਆਂ ਵਿੱਚ ਸਿਮਰੰਥ ਥੱਥੇ ਦੇ ਨਾਲ ਹੈ। ਉਚਾਰਨ ਦਾ ਖਿਆਲ ਰੱਖਣਾ ਜੀ।
ਜਿਹ ਸਤਿਗੁਰ ਸਿਮਰੰਤ, ਨੈਣ ਕੇ ਤਿਮਰ ਮਿਟਹਿ ਖਿਨ। ਜਿਹ ਸਤਿਗੁਰ ਸਿਮਰੰਥ, ਹਿਰਦੈ ਹਰ ਨਾਮ ਦਿਨੋ ਦਿਨ। ਜਿਹ ਸਤਿਗੁਰ ਸਿਮਰੰਥ ਜੀ ਕੀ ਤਪਤ ਮਿਟਾਵੈ। ਜਿਹ ਸਤਿਗੁਰ ਸਿਮਰੰਥ ਰਿੱਧ ਸਿੱਧ ਨਵ ਨਿਧ ਪਾਵੈ। ਸੋਈ ਰਾਮਦਾਸ ਗੁਰ ਬਲ ਭਣ, ਮਿਲ ਸੰਗਤ ਧੰਨ ਧੰਨ ਕਰਹੁ। ਜਿਹ ਸਤਿਗੁਰ ਲਗ ਪ੍ਰਭ ਪਾਈਐ, ਸੋ ਸਤਿਗੁਰ ਸਿਮਰਹੁ ਨਰਹੁ। ਜਿਨ ਸ਼ਬਦ ਕਮਾਏ ਪਰਮ ਪਦ ਪਾਇਓ, ਸੇਵਾ ਕਰਤ ਨਾ ਛੋਡਿਓ ਪਾਸ। ਤਾ ਤੇ ਗੌਹਰ ਗਿਆਨ ਪ੍ਰਗਟ ਉਜਿਆਰੋ, ਦੁਖ ਦਰਿਦਰ ਅੰਧਿਆਰ ਕੋ ਨਾਸ। ਕਵ ਕੀਰਤ ਜੋ ਸੰਤ ਚਰਨ ਮੁੜ ਲਗ ਹੈ, ਤਿਨ ਕਾਮ ਕ੍ਰੋਧ ਜਮ ਕੋ ਨਹੀਂ ਤਰਾਸ। ਜਿਵ ਅੰਗਦ ਅੰਗ ਸੰਗ ਨਾਨਕ ਗੁਰ, ਤਿਵ ਗੁਰ ਅਮਰਦਾਸ ਕੈ ਗੁਰ ਰਾਮਦਾਸ। ਜਿਨ ਸਤਿਗੁਰ ਸੇਵ ਪਦਾਰਥ ਪਾਇਓ, ਨਿਸ ਬਾਸੁਰ ਹਰ ਚਰਨ ਨਿਵਾਸ। ਤਾ ਤੇ ਸੰਗਤ ਸਗਨ ਭਾਇ ਭਉ ਮਾਨਹਿ, ਤੁਮ ਮਲੀਆਗਰ ਪ੍ਰਗਟ ਸੁਬਾਸ। ਧਰੂ ਪ੍ਰਹਿਲਾਦ ਕਬੀਰ ਤਿਲੋਚਨ, ਨਾਮ ਲੈਤ ਉਪਜਿਓ ਜੋ ਪ੍ਰਗਾਸ। ਜਿਹ ਪਿਖਤ ਅਤ ਹੋਏ ਰਹਸ ਮਨ, ਸੋਈ ਸੰਤ ਸਹਾਰ ਗੁਰੂ ਰਾਮਦਾਸ। ਨਾਨਕ ਨਾਮ ਨਿਰੰਜਨ ਜਾਣਿਓ, ਕੀਨੀ ਭਗਤ ਪ੍ਰੇਮ ਲਿਵ ਲਾਈ। ਤਾ ਤੇ ਅੰਗਦ ਅੰਗ ਸੰਗ ਭਇਓ ਸਾਇਰ, ਤਿਨ ਸ਼ਬਦ ਸੁਰਤ ਕੀ ਨੀਵ ਰਖਾਈ। ਗੁਰ ਅਮਰਦਾਸ ਕੀ ਅਕਥ ਕਥਾ ਹੈ, ਇਕ ਜੀਹ ਕਛ ਕਹੀ ਨਾ ਜਾਈ। ਸੋਢੀ ਸ੍ਰਿਸ਼ਟ ਸਕਲ ਤਾਰਨ ਕੋ, ਅਬ ਗੁਰ ਰਾਮਦਾਸ ਕੋ ਮਿਲੀ ਬਡਾਈ।
ਤਾ ਤੇ ਅੰਗਦ ਅੰਗ ਸੰਗ ਭਇਓ ਸਾਇਰ, ਤਿਨ ਸ਼ਬਦ ਸੁਰਤ ਕੀ ਨੀਵ ਰਖਾਈ। ਇਹ ਪਾਠ ਪ੍ਰਮੁੱਖ ਹੈ, ਸ਼ੁੱਧ ਹੈ। ਕਈ ਗੁਰਮੁਖ ਪਾਠ ਕਰਦੇ ਨੇ ਤਿਨ ਸ਼ਬਦ ਸੁਰਤ ਕੀਨੀ ਵਰਖਾਈ, ਦੂਸਰੇ ਅਰਥਾਂ ਵਿੱਚੋਂ ਪਾਠ ਹੋ ਸਕਦਾ ਹੈ, ਪਰ ਮੁੱਖ ਤੌਰ ਤੇ ਤਿਨ ਸ਼ਬਦ ਸੁਰਤ ਕੀ ਨੀਵ ਰਖਾਈ, ਸ਼ਬਦ ਸੁਰਤ ਦੀ ਨੀਂਵ ਜਿਨ੍ਹਾਂ ਨੇ ਰੱਖ ਲਈ। ਕਿਉਂਕਿ ਜਦੋਂ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਨੇ ਪਰਖ ਕੀਤੀ ਸੀ ਤਾਂ ਸਿਰਫ ਸਾਰਿਆਂ ਦੇ ਵਿੱਚੋਂ ਸਤਿਗੁਰੂ ਅੰਗਦ ਦੇਵ ਜੀ ਪੂਰੇ ਉਤਰੇ ਸਨ। ਸੋ ਇਸ ਕਰਕੇ ਉਹ ਨੀਂਹ ਰੱਖ ਲਈ ਗੁਰਸਿੱਖੀ ਦੀ, ਸ਼ਬਦ ਸੁਰਤ ਕੀ ਨੀਂਵ ਰਖਾਈ। ਇਹ ਪਾਠ ਪ੍ਰਮੁੱਖ ਤੌਰ ਤੇ ਸ਼ੁੱਧ ਜਾਣਨਾ।
ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਖੋ ਸਰਣਾਈ।
ਮਾਇਆ ਮੋਹ ਭਰਮ ਪੈ ਭੂਲੇ। ਗਲਤੀ ਸਾਡੇ ਕੋਲੋਂ ਇਹ ਹੁੰਦੀ ਹੈ ਕਿ ਮਾਇਆ ਮੋਹ ਭਰਮ ਭੈ ਭੂਲੇ, ਆਪਾਂ ਭੈ ਬੋਲ ਜਾਂਦੇ ਹਾਂ, ਕਿਉਂਕਿ ਪਹਿਲਾਂ ਵੀ ਭਰਮ ਹੈ, ਅੱਗੇ ਭੂਲੇ ਹੈ, ਦੋ ਭੱਬੇ ਆ ਗਏ ਤਾਂ ਆਪਾਂ ਪੱਪੇ ਨੂੰ ਵੀ ਨਾਲ ਵਿੱਚ ਭੱਬਾ ਬਣਾ ਲਿਆ। ਇਹ ਸਦਾ ਹੀ ਯਾਦ ਰੱਖਣਾ, ਇਹ ਵੀ ਕਿਉਂਕਿ ਆਪਾਂ ਸ਼ਬਦ ਆਮ ਹਰ ਰੋਜ਼ ਪੜ੍ਹਦੇ ਹਾਂ। ਮਾਇਆ ਮੋਹ ਭਰਮ ਪੈ ਭੂਲੇ, ਇਹ ਚੇਤਾ ਰੱਖਣਾ ਜੀ।
ਮੋਹ ਮਲ ਬੇਵਸ ਕੀਓ,
ਮੋਹ ਮਲ ਬਿਵਸ ਕੀਓ। ਇੱਥੇ ਵਿਕਾਰਾਂ ਦੇ ਨਾਲ ਕੁਸ਼ਤੀ ਦਾ, ਜੰਗ ਦਾ ਵਰਣਨ ਸਤਿਗੁਰੂ ਕਰਦੇ ਨੇ। ਮੱਲ ਦਾ ਅਰਥ ਹੈ ਪਹਿਲਵਾਨ, ਮੋਹ ਰੂਪੀ ਪਹਿਲਵਾਨ ਨੂੰ ਬੇਵਸ ਕਰ ਦਿੱਤਾ। ਸੋ ਇੱਥੇ ਮਲ ਪੋਲਾ ਨਹੀਂ ਬੋਲਣਾ, ਮੋਹ ਮਲ ਬਿਵਸ ਕੀਓ।
ਮੋਹ ਮਲ ਬੇਵਸ ਕੀਓ, ਕਾਮ ਗਹਿ ਕੇਸ ਪਛਾੜਿਓ। ਕ੍ਰੋਧ ਖੰਡ ਪ੍ਰਚੰਡ, ਲੋਭ ਅਪਮਾਨ ਸਿਉ ਝਾੜਿਓ। ਜਨਮ ਕਾਲ ਕਰ ਜੋੜ, ਹੁਕਮ ਜੋ ਹੋਏ ਸੋ ਮੰਨੈ। ਭਵ ਸਾਗਰ ਬੰਧਿਓ, ਸਿੱਖ ਤਾਰੇ ਸੋ ਪ੍ਰਸੰਨੈ। ਸਿਰ ਆਤ ਪਤ ਸਚਉ ਤਖਤ, ਜੋਗ ਭੋਗ ਸੰਜੋਤ ਬਲ। ਗੁਰ ਰਾਮਦਾਸ ਸੱਚ ਸਲ ਭਣ, ਤੂੰ ਅਟਲ ਰਾਜ ਅਭਗ ਦਲ।
ਸਿਰ ਆਤ ਪਤ, ਜਿਵੇਂ ਆਪ ਜੀ ਨੇ ਪਾਠ ਉਚਾਰਨ ਸਰਵਣ ਕੀਤਾ ਹੈ। ਆਤ ਦਾ ਅਰਥ ਚੌਰ ਹੈ, ਪਤ ਦਾ ਅਰਥ ਛਤਰ ਹੈ। ਆਤ ਪਤ ਇਉਂ ਇਹ ਪਾਠ ਕਰਨਾ। ਜੋਗ ਭੋਗ ਸੰਜੁਤ ਬਲ, ਸੰਜੁਤ ਤੋਂ ਭਾਵ ਹੈ ਸੰਜੁਗਤ, ਸਹਿਤ, ਇਸ ਲਈ ਸੰਜੁਤ ਨਹੀਂ ਕਹਿਣਾ, ਸੰਜੁਤ ਬਲ। ਹਾਂਜੀ,
ਤੂੰ ਸਤਿਗੁਰ ਚਹੁ ਜੁਗੀ, ਆਪ ਆਪੇ ਪਰਮੇਸ਼ਰ। ਸੁਰ ਨਰ ਸਾਧਿਕ ਸਿੱਧ, ਸਿੱਖ ਸੇਵੰਤ ਧੁਰ ਹੈ ਧੁਰ। ਆਦ ਜੁਗਾਦ ਅਨਾਦ, ਕਲਾ ਧਾਰੀ ਤਿਹੁ ਲੋਅ ਹੈ।
ਠੀਕ ਹੈ, ਲੋ ਹੈ, ਠੀਕ ਹੈ।
ਰਿਹੋ।
ਤ੍ਰਿਹੁ ਔਂਕੜ ਹੈ ਹਾਏ ਨੂੰ। ਕਲਾ ਧਾਰੀ ਤ੍ਰਿਹੁ ਲੋਅ ਹੈ।
ਆਦ ਜੁਗਾਦ ਅਨਾਦ ਕਲਾ ਧਾਰੀ ਤ੍ਰਿਹੁ ਲੋਅ ਹੈ। ਅਗਮ ਨਿਗਮ ਉਦਰਣ ਜਰਾ ਜੰਮਹਿ ਆਰੋਹ ਹੈ। ਗੁਰ ਅਮਰਦਾਸ ਥਿਰ ਥਪਿਓ ਪਰਗਾਮੀ ਤਾਰਨ ਤਰਨ। ਅਗ ਅੰਤਕ ਬਦੈ ਨਾ ਸਲ ਕਵ ਗੁਰ ਰਾਮਦਾਸ ਤੇਰੀ ਸਰਣ।
ਗੁਰ
ਅਮਰਦਾਸ ਥਿਰ ਥਪਿਓ
ਪਰਗਾਮੀ
ਤਾਰਨ ਤਰਨ। ਅਗ ਅੰਤਕ ਬਦੈ ਨਾ ਸਲ ਕਵ ਰਾਮਦਾਸ ਤੇਰੀ ਸਰਣ।
ਗੁਰ